ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਕੁਝ ਉਹ ਲੋਕ ਨੇ ਜਿਹੜੇ ਸਿਧਾਂਤਾਂ ਤੋਂ ਬਿਲਕੁਲ ਕੋਰੇ ਅਣਜਾਣ ਨੇ ਔਰ ਜਿਹੜੇ ਕੇਵਲ ਬਾਣੇ ਤੱਕ ਸੀਮਤ ਨੇ। ਸਰੀਰ ਤੇ ਬਾਣਾ ਪਹਿਨ ਲੈਣਾ ਚੰਗੀ ਗੱਲ ਹੈ, ਸੋਹਣਾ ਲੱਗਦਾ ਬੰਦਾ, ਪਰ ਇਹ ਬਾਣੇ ਦੇ ਪਿੱਛੇ ਜਿਹੜਾ ਸਿਧਾਂਤ ਹੈ, ਇਤਿਹਾਸ ਹੈ, ਜੇ ਉਹਦੇ ਬਾਰੇ ਤੁਹਾਨੂੰ ਕੱਖ ਨਹੀਂ ਨਾ ਪਤਾ, ਫਿਰ ਇਹ ਬਾਣੇ ਦੀ ਕੋਈ ਕੀਮਤ ਨਹੀਂ। ਇੱਕ ਉਦਾਹਰਨ ਦੇਣੀ ਹੈ ਜੀ। ਜਦੋਂ ਅਨੰਦਪੁਰ ਸਾਹਿਬ ਤੇ ਇੱਕ ਬਹੁਤ ਵੱਡਾ ਇਕੱਠ ਹੁੰਦਾ ਹੈ, ਵੈਸੇ ਇਤਿਹਾਸਕਾਰ ਇਹੀ ਕਹਿੰਦੇ ਨੇ ਕਿ ਖੰਡੇ ਬਾਟੇ ਦੀ ਪੌਲ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਉਸ ਵਕਤ ਦਿੱਤੀ, ਮਤਲਬ ਅੰਮ੍ਰਿਤ ਛਕਾਇਆ। ਅੱਸੀ ਹਜ਼ਾਰ ਦੇ ਇਕੱਠ ਵਿੱਚ ਜਦੋਂ ਆਵਾਜ਼ ਮਾਰੀ ਕਿ ਮੈਨੂੰ ਇੱਕ ਸੀਸ ਚਾਹੀਦਾ, ਤਾਂ ਉਦੋਂ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਪੰਜ ਪਿਆਰੇ ਸਾਜੇ ਨੇ, ਇਤਿਹਾਸ ਦੇ ਮੁਤਾਬਕ ਮੈਂ ਗੱਲ ਕਰਦਾ, ਕਹਿੰਦੇ ਉਹ ਵਾਰੀ-ਵਾਰੀ ਉੱਠੇ ਤੇ ਕਈ ਉਹ ਇਕੱਠ ਵਿੱਚ ਉਹ ਵੀ ਸੀ ਜਿਹੜੇ ਮਾਤਾ ਗੁਜਰ ਕੌਰ ਨੂੰ ਜਾ ਕੇ ਕਹਿੰਦੇ ਕਿ ਤੁਹਾਡਾ ਪੁੱਤ ਤਾਂ ਕਮਲਾ ਹੋਇਆ ਫਿਰਦਾ, ਸੀਸ ਮੰਗੀ ਜਾਂਦਾ। ਇਹ ਇਤਿਹਾਸ ਦੇ ਵਿੱਚ ਲਿਖਿਆ ਸਭ ਕੁਝ। ਤੇ ਹੁਣ ਜਿਹੜੇ ਉਹ ਪੰਜ ਪਿਆਰੇ ਸੀਸ ਭੇਟ ਕਰਦੇ ਆ, ਇੱਥੇ ਮੈਂ ਇਹ ਨਹੀਂ ਕਹਿ ਸਕਦਾ ਕਿ ਸੀਸ ਧੜ ਨਾਲੋਂ ਵੱਖ ਕੀਤੇ ਗਏ, ਇਹ ਮੇਰਾ ਵਿਸ਼ਾ ਨਹੀਂ। ਗੁਰਮਤਿ ਦੇ ਵਿੱਚ ਸੀਸ ਦੇਣ ਤੋਂ ਭਾਵ ਕੀ ਹੈ? ਸਰੈਂਡਰ ਕਰ ਦੇਣਾ, ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਜਾਣਾ, ਜੋ ਗੁਰੂ ਸਾਹਿਬ ਕਹਿੰਦੇ ਨੇ ਉਹ ਮੰਨ ਲੈਣਾ, ਇਹ ਸਿਧਾਂਤ ਹੈ ਸੀਸ ਦੇਣ ਦਾ। ਔਰ ਜਦੋਂ ਇਹ ਰੌਲਾ ਪਾਇਆ ਜਾਂਦਾ ਨਾ ਕਿ ਦੇਖੋ ਜੀ ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਪੰਜ ਸਿੰਘ ਉੱਠੇ ਤੇ ਬਾਕੀ ਉੱਠੇ ਨਹੀਂ, ਇਹ ਪਤਾ ਕੌਣ ਨੇ? ਇਹ ਆਮ ਨਹੀਂ ਸੀ। ਇਹਨਾਂ ਦੇ ਜੀਵਨ ਵਿੱਚ ਸਿਧਾਂਤ ਕਮਾਏ ਹੋਏ ਨੇ, ਇਹ ਗੁਰਬਾਣੀ ਨੂੰ ਸਮਰਪਿਤ ਸੀ, ਇਹ ਆਮ ਨਹੀਂ ਸੀ। ਜਿਵੇਂ ਅੱਜ ਆ ਕੁਝ ਐਨ ਜੀ ਓ ਵਾਲੇ ਨਿਹੰਗ ਲਾਣਾ ਹੋ ਗਿਆ, ਕਿਹਦੇ ਫੜ ਕੇ ਛਿੱਤਰ ਫੇਰਿਆ, ਕਿਹਦਾ ਗੁੱਟ ਵੱਢਤਾ, ਇਦਾਂ ਨਹੀਂ ਸੀ। ਬਹੁਤ ਸੋਚ ਸਮਝ ਵਾਲੇ ਸੀ ਉਹ ਗੁਰੂ ਸਾਹਿਬ ਦੇ ਪੰਜ ਪਿਆਰੇ, ਜੇ ਇਦਾਂ ਸਿਧਾਂਤਕ ਤੌਰ ਤੇ ਮੰਨ ਲਈਏ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਥੋੜਾ ਜਿਹਾ ਧਿਆਨ ਦਿਓ।
ਕੁਛ ਬੰਦੇ ਨਾ ਆ ਜਿਹੜੇ ਪੁੱਛਾਂ ਦਿੰਦੇ ਨੇ, ਉਹ ਉਹਨਾਂ ਦਾ ਠਕ ਠਕਾ ਬੰਦ ਕਰਾਉਣ ਵਾਸਤੇ ਤੁਰ ਪੈਂਦੇ ਨੇ। ਇੱਕ ਵੀਡੀਓ ਦੇਖੀ ਮੈਂ, ਡਾਂਗਾਂ ਫੜੀਆਂ ਹੋਈਆਂ ਨੇ, ਕਿਰਪਾਨਾਂ ਫੜੀਆਂ ਨੇ, ਕਿਸੇ ਬਾਬੇ ਕੋਲੇ ਗਏ, ਉਹਨੂੰ ਪੁੱਛਦੇ ਨੇ, ਉੱਦਾਂ ਦਾ ਮੂਹਰੇ ਬਾਬਾ ਕਮਲਾ ਹੈ, ਕਿਰਪਾ ਆਉਂਦੀ ਹੈ, ਰੱਬ ਨੂੰ ਪਤਾ ਹੈ। ਉਹ ਕਹਿੰਦੇ ਜਦੋਂ ਤੁਹਾਨੂੰ ਕੋਈ ਚਾਨਣ ਹੁੰਦਾ ਹੈ ਉਦੋਂ ਤੁਹਾਨੂੰ ਪਤਾ ਲੱਗਦਾ, ਕਹਿੰਦੇ ਨਹੀਂ ਰੱਬ ਨੂੰ ਪਤਾ ਹੈ। ਉਹ ਵੀ ਬੇਵਕੂਫ ਬਣਾਉਂਦਾ। ਹੁਣ ਪਤਾ ਇਹਨਾਂ ਨੂੰ ਵੀ ਨਹੀਂ, ਇਹਨਾਂ ਨੂੰ ਸਿਰਫ ਫੁਕਰਪਣਾ ਇਹ ਹੁੰਦਾ ਵੀ ਅਸੀਂ ਗੁਰੂ ਦੇ ਸਿੰਘ ਹਾਂ, ਅਸੀਂ ਪਖੰਡ ਨਹੀਂ ਹੋਣ ਦਿੰਦੇ। ਅੱਛਾ, ਜੇ ਇਹਨਾਂ ਨੂੰ ਕਹਿ ਦਈਏ ਨਾ ਵੀ ਜਿਹੜਾ ਤੁਹਾਡੇ ਡੇਰਿਆਂ ਦੇ ਵਿੱਚ ਤੁਹਾਡੇ ਬਾਬੇ ਪਖੰਡ ਕਰਦੇ ਨੇ ਵੀ ਉਹ ਰੋਕੋਗੇ ਤੁਸੀਂ? ਉਹ ਨਹੀਂ ਰੋਕਣਾ ਇਹਨਾਂ ਨੇ, ਉਹ ਨਹੀਂ ਰੋਕ ਸਕਦੇ। ਹੁਣ ਜਿਹੜੇ ਬਾਬੇ ਡੇਰਿਆਂ ਵਿੱਚ ਬੈਠੇ ਪਾਠਾਂ ਦੀਆਂ ਲੜੀਆਂ ਚਲਾਉਂਦੇ ਨੇ, ਜੇ ਸੌ ਅਖੰਡ ਪਾਠ ਹੈ ਤਾਂ ਦਸ ਹਜ਼ਾਰ ਭੇਟਾ ਹੋ ਗਈ, ਤਾਂ ਦਸ ਲੱਖ ਰੁਪਈਆ ਹੋ ਗਿਆ। ਦੋ ਚਾਰ ਲੱਖ ਰੁਪਈਆ ਲਾ ਕੇ ਵਿੱਚੋਂ ਪੰਜ ਸੱਤ ਲੱਖ ਉਹ ਕਮਾਉਂਦੇ ਆ, ਉਹ ਪਖੰਡ ਨਹੀਂ ਹੈਗਾ। ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਦੇ ਨੇ, ਮਠਿਆਈ ਦਾ ਡੱਬਾ ਰੱਖ ਕੇ ਗ੍ਰੰਥੀ ਨੂੰ ਦੇ ਕੇ ਪੰਜ ਸੌ ਰੁਪਈਆ ਜਾਂ ਦੋ ਸੌ ਵੀ ਸਾਡੇ ਘਰ ਬੇਟਾ ਹੋਵੇ, ਜਾਣੀ ਕਿ ਮੁੰਡਾ ਹੋਵੇ, ਉਹ ਪਖੰਡ ਨਹੀਂ ਹੈਗਾ। ਜਦੋਂ ਤੁਸੀਂ ਬਾਬੇ ਨਾਨਕ ਦੀ ਗੱਲ ਕਰਦੇ ਹੋ, ਮਾਤਾ ਨਾਨਕੀ ਦੇ ਘਰ ਤਾਂ ਨਾ ਧੀ ਹੈ ਨਾ ਪੁੱਤ ਹੈ, ਕੁਛ ਵੀ ਹੈ ਨਹੀਂ। ਕਦੇ ਉਹਨਾਂ ਨੇ ਕਿਹਾ ਹੋਣਾ ਵੀ ਮੈਨੂੰ ਪੁੱਤਰ ਚਾਹੀਦਾ ਹੈ ਜਾਂ ਮੈਨੂੰ ਧੀ ਚਾਹੀਦੀ ਹੈ? ਇਤਿਹਾਸ ਵਿੱਚ ਕਦੇ ਆਉਂਦਾ? ਇਹ ਕੌੜੀਆਂ ਨੇ ਗੱਲਾਂ। ਬਾਬਾ ਬੁੱਢਾ ਸਾਹਿਬ ਦੀ ਬੀੜ ਜਾਂਦੇ ਹੋ ਤੁਸੀਂ, ਉੱਥੇ ਵੀ ਆ ਸ਼੍ਰੋਮਣੀ ਕਮੇਟੀ ਵਾਲੇ ਅਰਦਾਸਾਂ ਰੋਜ਼ ਹੀ ਕਰਦੇ। ਔਰ ਜਦੋਂ ਦਲੇਰ ਕੌਰ ਗਈ ਸੀ ਅਰਦਾਸ ਕਰਨ, ਥਾਲ ਵਿੱਚ ਦੇਗ ਪਾਈ ਹੋਈ, ਏਦਾਂ ਵੀਡੀਓ ਬਣਾਈ, ਸੁੱਖ ਤਾਂ ਇਹੀ ਮੰਗੀ ਹੋਣੀ ਆ ਵੀ ਪੁੱਤਰ ਹੋਵੇ, ਹੋ ਗਈ ਕੁੜੀ। ਬਾਅਦ ਵਿੱਚ ਕਹਿੰਦੀ ਸ਼ੁਕਰ ਕਰਨ ਚੱਲੀ ਹਾਂ। ਯਾਨੀ ਕਿ ਪਤਾ ਤਾਂ ਹੁੰਦਾ ਹੀ ਹੈ, ਇੱਦਾਂ ਨਹੀਂ ਕੋਈ ਕਹਿ ਸਕਦਾ ਵੀ ਮੈਂ ਕੁੜੀ ਦਾਤ ਮੰਗਣ ਗਈ ਸੀ, ਜਦੋਂ ਕੁੜੀ ਹੋ ਗਈ ਬਾਅਦ ਵਿੱਚ ਕਹਿੰਦੇ ਸ਼ੁਕਰ ਕਰਨ ਚੱਲੇ ਹਾਂ। ਇਹਨਾਂ ਬਾਰੇ ਕੀ ਕਹੋਗੇ? ਇਹ ਤਾਂ ਸਭ ਤੋਂ ਵੱਡਾ ਪਖੰਡ ਹੈ। ਨਾਲੇ ਇਹਨਾਂ ਕੋਲੇ ਤਾਂ ਗਿਆਨ ਦੀਆਂ ਕਿਤਾਬਾਂ ਹਰ ਵਕਤ ਫੜੀਆਂ ਨੇ, ਇਹ ਤਾਂ ਹਰ ਵਕਤ ਜਦੋਂ ਵੀ ਗੱਲ ਕਰੋਗੇ ਇੱਕ ਤੁਕ ਪਹਿਲਾਂ ਬਾਣੀ ਦੀ ਬੋਲਣਗੇ, ਜਿਹਦੇ ਤੇ ਅਮਲ ਨਹੀਂ ਕਰਦੇ। ਮੈਂ ਕਹਿੰਦਾ ਪਖੰਡਵਾਦ ਨੇ ਜਿੰਨਾ ਬੇੜਾ ਗਰਕ ਸਿੱਖ ਕੌਮ ਦਾ ਤੇ ਪੰਜਾਬ ਦਾ ਕੀਤਾ ਹੈ, ਇੰਨਾ ਕੋਈ ਨਹੀਂ ਕਰ ਸਕਦਾ।
ਪਾਸਟਰਾਂ ਵੱਲ ਵੀ ਹੁੰਦੇ ਸੀ ਕਈ, ਉਹ ਪਖੰਡ ਕਰਦੇ ਨੇ। ਮੈਂ ਕਹਿੰਦਾ ਜੀ, ਅਸੀਂ ਕਿਸੇ ਪਖੰਡਵਾਦ ਨੂੰ ਨਹੀਂ ਮੰਨਦੇ। ਬਾਬੇ ਨਾਨਕ ਦੀ ਜਿਹੜੀ ਫਿਲਾਸਫੀ ਹੈ ਨਾ, ਉਹ ਸਾਡੇ ਕਿਰਦਾਰ ਤੇ ਸਾਡੇ ਕਰਮਾਂ ਤੇ ਡਿਪੈਂਡਿੰਗ ਹੈ। ਸਾਡੇ ਕਰਮ ਕਿਹੋ ਜਿਹੇ ਨੇ। ਬਸ ਸਿੰਪਲ ਜਿਹੀ ਗੱਲ ਕਹਿ ਦਵਾਂ, ਆ ਜਿਹੜੀ ਧਰਤੀ ਤੇ ਅਸੀਂ ਰਹਿੰਦੇ ਆ ਨਾ, ਇਹ ਧਰਤੀ ਤੇ ਅਸੀਂ ਬੀਜ ਬੀਜਣੇ ਨੇ, ਤੇ ਬੀਜ ਬੀਜਣ ਦੀ ਜਿਹੜੀ ਅਥਾਰਟੀ ਹੈ ਜਿਹੜੀ ਨਾ, ਉਹ ਹਰੇਕ ਮਨੁੱਖ ਦੇ ਕੋਲ ਹੈ। ਜਿਹੜਾ ਮਨੁੱਖ ਜੋ ਚਾਹੁੰਦਾ ਉਹ ਬੀਜ ਸਕਦਾ ਹੈ। ਫਰੀਦ ਸਾਹਿਬ ਤਾਂ ਕਹਿੰਦੇ, ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਫਰੀਦਾ ਲੋੜੈ ਦਾਖ ਬਜੌਰੀਆਂ, ਕਹਿੰਦੇ ਬਜੌਰ ਦੇ ਇਲਾਕੇ ਦੀਆਂ ਦਾਖਾਂ ਤੇ ਅੰਗੂਰ ਚਾਹੁੰਦਾ ਤੂੰ, ਪਰ ਬੀਜਦਾ ਕਿੱਕਰਾਂ ਦੇ ਬੀਜ ਹੈ। ਹੁਣ ਇੱਥੇ ਇਹ ਨਾ ਕਹਿ ਲਓ ਵੀ ਸਾਡੇ ਕਰਮਾਂ ਵਿੱਚ ਨਹੀਂ ਸੀ ਕੁਛ, ਨਾ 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 ਨਾ। ਫਰੀਦ ਸਾਹਿਬ ਕਹਿੰਦੇ ਤੈਨੂੰ ਮਨੁੱਖ ਬਣਾ ਕੇ ਭੇਜਿਆ, ਤੈਨੂੰ ਅਕਲ ਹੈ ਇਹ। ਹੁਣ ਜਿਹੜੇ ਕਿਸਾਨ ਖੇਤੀ ਕਰਦੇ ਨੇ, ਕਦੇ ਹੋ ਸਕਦਾ ਵੀ ਕਣਕ ਵੱਢ ਕੇ ਕਣਕ ਹੀ ਬੀਜ ਦੇਣ? ਪਤਾ ਹੈ ਵੀ ਹਾੜੀ ਤੋਂ ਬਾਅਦ ਸਾਉਣੀ ਆਉਂਦੀ ਹੈ, ਝੋਨਾ ਬੀਜਣਗੇ ਜਾਂ ਨਰਮਾ ਬੀਜਣਗੇ? ਕਦੇ ਸੁਣਿਆ ਤੁਸੀਂ ਵੀ ਝੋਨਾ ਵੱਢ ਕੇ ਝੋਨਾ ਹੀ ਬੀਜ ਦੇਣ? ਨਾ। ਪਤਾ ਹੈ ਕੁਰੱਤਾ ਬੀਜ ਬੀਜਿਆ ਹੋਇਆ ਕਦੇ ਵੀ ਉੱਗਦਾ ਨਹੀਂ, ਪਤਾ ਸਭ। ਇਹ ਕਰਮ ਨੇ ਜੀ, ਜਿਹੋ ਜਿਹੇ ਕਰੋਗੇ ਉਹੋ ਜਿਹਾ ਫਲ ਤੁਹਾਨੂੰ ਮਿਲਣਾ, ਔਰ ਕਿਸੇ ਨਰਕ ਸਵਰਗ ਵਿੱਚ ਨਹੀਂ, ਇੱਥੇ ਹੀ ਮਿਲਣਾ। ਐ ਕਰ ਕਰੈ ਸੋ ਐ ਕਰ ਪਾਏ। ਕਰ ਦਾ ਅਰਥ ਹੁੰਦਾ ਹੱਥ, ਜਿਹੜੇ ਹੱਥ ਨਾਲ ਕਰੋਗੇ ਉਸੇ ਹੱਥ ਨਾਲ ਭੁਗਤੋਗੇ, ਇਹ ਸੱਚਾਈ ਹੈ। ਮੈਂ ਗੱਲ ਪਖੰਡਵਾਦ ਦੀ ਕਰ ਰਿਹਾ ਸੀ ਵੀ ਜਿਹੜੇ ਪੁੱਛਾਂ ਦਿੰਦੇ ਨੇ, ਇਹ ਠੱਗ ਲੁਟੇਰੇ ਕੇਵਲ ਰੋਟੀ ਵਾਸਤੇ, ਪੈਸਾ ਇਕੱਠਾ ਕਰਨ ਵਾਸਤੇ, ਇਹਨਾਂ ਦਾ ਬਿਜ਼ਨਸ ਹੈ, ਹੋਰ ਕੁਛ ਨਹੀਂ। ਪਰ ਜਾਂਦੇ ਕੌਣ ਹੈ ਉੱਥੇ? ਪੜ੍ਹੇ ਲਿਖੇ ਜਿਹੜੀਆਂ ਬੀਬੀਆਂ ਘਰਾਂ ਦੇ ਵਿੱਚ, ਮੈਂ ਤਾਂ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ। ਜੇ ਦੋ ਸਾਲ ਕਿਤੇ ਨੂੰਹ ਦੇ ਕੋਲੇ ਕੋਈ ਬੱਚਾ ਨਾ ਹੋਵੇ, ਫਿਰ ਦਿਮਾਗ ਹਿੱਲ ਜਾਂਦਾ, ਫਿਰ ਬਾਬਿਆਂ ਕੋਲੇ ਜਾਣਗੀਆਂ। ਜਾਂਦਾ ਕੌਣ ਹੈ ਜੀ? ਅਸੀਂ ਖੁਦ ਹੀ ਜਾਂਦੇ ਹਾਂ। ਮਤਲਬ ਇਹ ਜਿਹੜਾ ਪਖੰਡਵਾਦ ਹੈ, ਜਿਹੜੇ ਪੁੱਛਾਂ ਦਿੰਦੇ ਨੇ, ਛਿੱਤਰ ਫਿਰਨਾ ਚਾਹੀਦਾ, ਪਰ ਜਿਹੜੇ ਸਿੱਖ ਕਮਿਊਨਿਟੀ ਦੇ ਬੰਦੇ ਜਾ ਕੇ ਰੋਕਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜਾ ਮਰਦਾ ਮਰਨ ਦਿਓ। ਜੇ ਤੁਸੀਂ ਗੰਦਗੀ ਸਾਫ਼ ਕਰਨੀ ਹੈ, ਪਖੰਡਵਾਦ ਸਾਫ਼ ਕਰਨਾ ਹੀ ਹੈ, ਪਹਿਲਾਂ ਆਪਣੇ ਘਰੋਂ ਤਾਂ ਕਰ ਲਓ।
ਜਿਹੜੇ ਸਾਡੇ ਡੇਰਿਆਂ ਵਾਲੇ ਬਾਬੇ ਮੰਤਰ ਦਿੰਦੇ ਨੇ, ਮੁੰਡਿਆਂ ਦੀਆਂ ਅਰਦਾਸਾਂ ਕਰਦੇ ਨੇ, ਬਾਹਰ ਦੇ ਵੀਜ਼ੇ ਲਵਾਉਂਦੇ ਨੇ, ਕਾਰੋਬਾਰ ਵਿੱਚ ਵਾਧੇ ਹੁੰਦੇ ਨੇ, ਲੜਾਈ ਝਗੜਿਆਂ ਵਾਸਤੇ ਉਹ ਨਿਬੇੜਨ ਵਾਸਤੇ ਅਖੰਡ ਪਾਠ ਕਰਾਉਂਦੇ ਨੇ, ਉਹ ਉਹ ਵੀ ਪਖੰਡ ਹੀ ਹੈ। ਉਹ ਤਾਂ ਰੋਕ ਲਓ। ਨਹੀਂ, ਉਧਰ ਤੁਸੀਂ ਕਹਿੰਦੇ ਨਹੀਂ ਜੀ ਅਸੀਂ ਤਾਂ ਅਰਦਾਸ ਕੀਤੀ ਸੀ, ਅਰਦਾਸ ਕਰਕੇ ਜੋ ਮਰਜ਼ੀ ਕਰ ਲਓ। ਸਮਝੋ ਥੋੜਾ ਬਹੁਤਾ, ਕੱਲਾ ਬਾਣਾ ਪਾ ਕੇ ਕੁਛ ਨਹੀਂ ਬਣਨਾ। ਬਾਣਾ ਪਾਉਣਾ ਬੜਾ ਸੌਖਾ ਹੈ। ਇੱਥੇ ਬਥੇਰੇ ਯੂਪੀ ਤੋਂ, ਬਿਹਾਰ ਤੋਂ, ਜਿਹਨਾਂ ਨੂੰ ਪਤਾ ਲੱਗਿਆ ਵੀ ਉਹ ਤਾਂ ਸਾਨੂੰ ਕੱਢ ਦੇਣਗੇ, ਉਹ ਬਾਣਾ ਪਾ ਕੇ ਕਿਸੇ ਨੇ ਚਿਮਟਾ ਸਿੱਖ ਲਿਆ, ਕਿਸੇ ਨੇ ਤਬਲਾ ਸਿੱਖ ਲਿਆ, ਕਿਸੇ ਨੇ ਚਾਰ ਸ਼ਬਦ ਸਿੱਖ ਲਏ, ਨਿਤਨੇਮ ਸਿੱਖ ਲਿਆ, ਤੇ ਗੁਰਦੁਆਰੇ ਡਿਊਟੀਆਂ ਕਰੀ ਜਾਂਦੇ। ਸਮਝੋ ਥੋੜਾ ਬਹੁਤਾ। ਕਹਿਣਗੇ ਆਰ ਐਸ ਐਸ ਨੇ ਘੁਸਪੈਠ ਕਰਤਾ, ਆਰ ਐਸ ਐਸ ਨੇ ਬੇੜਾ ਬਹਾਤਾ। ਤੇ ਜੇ ਉਹੀ ਬੰਦੇ ਅੰਮ੍ਰਿਤ ਛਕ ਕੇ ਤੁਹਾਡੇ ਵਿੱਚ ਵੜ ਗਏ, ਫਿਰ ਯਕੀਨ ਕਰ ਲਓਗੇ? ਆ ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗੇ ਹੀ ਨੇ, ਕੋਈ ਸਕੱਤਰ ਲਾਤਾ, ਕੋਈ ਮੈਨੇਜਰ ਲਾਤਾ, ਕੋਈ ਪ੍ਰਚਾਰਕ ਲਾਤਾ, ਪਹਿਚਾਣ ਕਰ ਲਓਗੇ ਉਹਨਾਂ ਦੀ? ਔਰ ਤੁਹਾਡੇ ਨਾਲੋਂ ਵਧੀਆ ਬੋਲਦੇ ਆ। ਸਮਝੋ ਥੋੜਾ ਬਹੁਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।